ਅਗਾਂਹ ਚੱਲ ਕੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਗਿਆਨ ਕੋ ਖੜਗ ਧਰ ਜੁਗਤ ਕਮਾਨ ਕਰ, ਨਾਨਾ ਦ੍ਰਿਸ਼ਟਾਂਤ ਲੀਨ ਛਲੀ ਮੁਖ ਧਾਰਿਆ। ਗੁਰੂ ਨਾਨਕ ਦੇ ਕੋਲੋਂ ਗਿਆਨ ਦੀ ਤਲਵਾਰ ਹੈ ਅਗਿਆਨ ਨੂੰ ਕੱਟਣ ਲਈ। ਅਗਲੇ ਦੀ ਮੂੜਤਾ, ਅਗਲੇ ਦੀ ਜੜਤਾ, ਅਗਲੇ ਦੀ ਅਗਿਆਨਤਾ ਕਿਵੇਂ ਕੱਟਣੀ ਹੈ? ਗਿਆਨ ਨਾਲ। ਅਗਿਆਨ ਡੰਡਿਆਂ ਨਾਲ ਨਹੀਂ ਭਜਾਇਆ ਜਾ ਸਕਦਾ, ਇਤਨੀ ਮੈਂ ਅਰਜ਼ ਕਰਦੇ ਹਾਂ। ਮੂੜਤਾ ਪੱਥਰਾਂ ਨਾਲ ਨਹੀਂ ਭਜਾਈ ਜਾ ਸਕਦੀ, ਗਿਆਨ ਨਾਲ। ਕਿਉਂਕਿ ਅਗਿਆਨ ਤੇ ਇੱਕ ਹਨੇਰਾ ਹੈ, ਤੇ ਕੋਈ ਲਾਠੀ ਚੁੱਕ ਕੇ ਕਮਰੇ ਦੇ ਹਨੇਰੇ ਨੂੰ ਮਾਰਨ ਦੀ ਕੋਸ਼ਿਸ਼ ਕਰੇ ਬਈ ਇਹਨੂੰ ਕੱਢਣਾ ਹੈ ਕਮਰੇ ਦੇ ਚੋਂ, ਸ਼ਾਇਦ ਲਾਠੀ ਮਾਰਦਿਆਂ ਮਾਰਦਿਆਂ ਥੱਕ ਜਾਏ, ਹਨੇਰਾ ਤੇ ਨਹੀਂ ਨਿਕਲਣ ਲੱਗਾ। ਤੇ ਫਿਰ ਸੋਚੇ ਚਲੋ ਇਹਨੂੰ ਧੋ ਦੇਈਏ, ਤੇ ਪਾਣੀ ਲੈ ਕੇ ਹਨੇਰੇ ਨੂੰ ਧੋਣ ਦੀ ਕੋਸ਼ਿਸ਼ ਕਰੇ, ਇਹਨੇ ਧੁਲਣਾ ਵੀ ਨਹੀਂ ਹੈ। ਇਹ ਤੇ ਦੀਵਾ ਜਲਾਉਂਦੇ ਹੀ ਨਿਕਲ ਜਾਏਗਾ, ਰੋਸ਼ਨੀ ਕਰਦੇ ਹੀ ਨਿਕਲ ਜਾਏਗਾ। ਅਗਿਆਨ ਗਿਆਨ ਨਾਲ ਮਿਟਦਾ ਹੈ, ਮੂੜਤਾ ਗਿਆਨ ਨਾਲ ਮਿਟਦੀ ਹੈ। ਤੋ ਭਾਈ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਦੇ ਕੋਲੋਂ ਗਿਆਨ ਦੀ ਤਲਵਾਰ ਹੈ। ਗਿਆਨ ਕੋ ਖੜਕ ਧਰ ਜੁਗਤ ਕਮਾਨ ਕਰ। ਆਪ ਦੇ ਕੋਲ ਜੁਗਤੀ ਦੀ ਕਮਾਨ ਵੀ ਹੈ। ਤਲਵਾਰ ਦੀ ਪਹੁੰਚ ਦੂਰ ਤੱਕ ਨਹੀਂ ਹੈ, ਨੇੜੇ, ਦੂਰ ਤੱਕ ਅਸਰ ਨਹੀਂ ਕਰਦੀ। ਜੇ ਗਿਆਨ ਐਸਾ ਹੈ, ਅਗਲਾ ਬਿਲਕੁਲ ਜੜ ਬੁੱਧੀ ਹੈ, ਐਸਾ ਠੋਸ ਕਿ ਗਿਆਨ ਦਾ ਅਸਰ ਨਹੀਂ ਕਬੂਲ ਕਰ ਰਿਹਾ। ਤੋ ਸਤਿਗੁਰੂ ਦੇਵ ਜੀ ਮਹਾਰਾਜ ਤਰ੍ਹਾਂ ਤਰ੍ਹਾਂ ਦੇ ਪ੍ਰਮਾਣਾਂ ਦੇ ਦਲੀਲਾਂ ਦੇ ਤੀਰ ਚਲਾ ਕੇ ਜੁਗਤੀ ਦੀ ਕਮਾਨ ਦੇ ਰਾਹੀਂ ਐਸਾ ਚਲਾਉਂਦੇ ਨੇ, ਅਗਲਾ ਕਬੂਲ ਕਰ ਲੈਂਦਾ ਹੈ। ਪ੍ਰਮਾਣ ਕੋਲ ਨੇ, ਪ੍ਰਮਾਣਾਂ ਨੂੰ ਵਰਤਣ ਦੀ ਜੁਗਤੀ ਹੁੰਦੀ ਹੈ। ਗਿਆਨ ਕੋਲ ਹੈ, ਤਲਵਾਰ ਹੈ, ਤਾਂ ਤਲਵਾਰ ਨੂੰ ਚਲਾਉਣ ਦਾ ਵੀ ਢੰਗ ਹੈ। ਜੇ ਬੱਚੇ ਦੇ ਹੱਥ ਦੇ ਤਲਵਾਰ ਆ ਜਾਏ ਤੇ ਅਨਾੜੀ ਦੇ ਹੱਥ ਦੇ ਧਨੁਸ਼ ਬਾਣ ਆ ਜਾਏ ਤਾਂ ਕੀ ਹੋਣਾ? ਕੁਝ ਵੀ ਨਹੀਂ। ਇਤਨੀ ਮੈਂ ਅਰਜ਼ ਕਰਦੇ ਹਾਂ। ਕਮਾਨ ਕੀ ਹੈ? ਜੁਗਤੀ ਦੀ। ਤੇ ਤੀਰ ਕੀ ਨੇ? ਤਰ੍ਹਾਂ ਤਰ੍ਹਾਂ ਦੇ ਦਲੀਲਾਂ ਦੇ। ਜੁਗਤ ਕਮਾਨ ਕਰ ਨਾਨਾ ਦ੍ਰਿਸ਼ਟਾਂਤ ਲੀਨ ਛਲੀ ਮੁਖ ਧਾਰਿਆ। ਤਰ੍ਹਾਂ ਤਰ੍ਹਾਂ ਦੇ ਜਿਹੜੇ ਦ੍ਰਿਸ਼ਟਾਂਤ ਨੇ, ਪ੍ਰਮਾਣ ਨੇ, ਦਲੀਲਾਂ ਨੇ, ਉਦਾਹਰਣ ਨੇ, ਇਹ ਗੁਰੂ ਨਾਨਕ ਦੇ ਕੋਲੋਂ ਤੀਰ ਨੇ। ਜੁਗਤੀ ਦੀ ਕਮਾਨ ਹੈ, ਗਿਆਨ ਦੀ ਤਲਵਾਰ ਹੈ, ਕੀਰਤਨ ਦਾ ਨਗਾਰਾ ਪਿਆ ਵੱਜਦਾ ਹੈ, ਭਗਤੀ ਤੇ ਪ੍ਰੇਮ ਦਾ ਝੰਡਾ ਹੈ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਕੋਈ ਮੁਤਾਸਰ ਨਾ ਹੋਵੇ। ਦੁਨੀਆ 'ਚ ਐਸੇ ਵੀ ਨੇ, ਪ੍ਰੇਮ ਦਾ ਵੀ ਅਸਰ ਨਹੀਂ ਕਬੂਲ ਕਰਦੇ, ਭਗਤੀ ਦਾ ਵੀ ਅਸਰ ਕਬੂਲ ਨਹੀਂ ਕਰਦੇ।
ਗਿਆਨ ਵੀ ਉਹਨਾਂ ਤੱਕ ਨਹੀਂ ਪਹੁੰਚਦਾ, ਦਲੀਲ, ਪ੍ਰਮਾਣ, ਦ੍ਰਿਸ਼ਟਾਂਤ ਵੀ ਬੇਮਾਨੀ ਹੋ ਜਾਂਦੇ ਨੇ। ਭਾਈ ਸਾਹਿਬ ਨੇ ਜਿਹੜੀ ਅੱਗੇ ਗੱਲ ਲਿਖੀ ਹੈ, ਬੜੀ ਕੀਮਤੀ। ਜਹਾਂ ਦਿਦ ਕੋਟ ਤਹਾਂ ਕਰਾਮਾਤ ਤੋਪ ਸੰਗ, ਢਾਏ ਕੇ ਮੈਦਾਨ ਕੀਨ ਮਿਲੇ ਅਰ ਹਾਰਿਆ। ਫਿਰ ਗੁਰੂ ਨਾਨਕ ਦੇ ਕੋਲ ਕਰਾਮਾਤ ਦੀ ਤੋਪ ਵੀ ਹੈ ਵੀ ਠੀਕ ਹੈ, ਦਲੀਲਾਂ ਨਾਲ ਗੱਲ ਨਹੀਂ ਬਣੀ, ਗਿਆਨ ਨਾਲ ਗੱਲ ਨਹੀਂ ਬਣੀ, ਪ੍ਰੇਮ ਤੇ ਭਗਤੀ ਨਾਲ ਵੀ ਮਸਲਾ ਹੱਲ ਨਹੀਂ ਹੋਇਆ। ਔਰ ਇਸੇ ਤਰੀਕੇ ਦੇ ਨਾਲ ਕੀਰਤਨ ਦਾ ਨਗਾਰਾ ਵਜਾ ਰਹੇ ਸੀ, ਇਸ ਤੋਂ ਵੀ ਅਗਲਾ ਪ੍ਰਭਾਵਿਤ ਨਹੀਂ ਹੋਇਆ। ਕਰਾਮਾਤ ਦੀ ਤੋਪ, ਜਿਹੜਾ ਮੱਕੇ ਦਾ ਹਾਜੀ ਤੇ ਇਮਾਮ ਸੀਨੇ ਦੇ ਵਿੱਚ ਖਿੱਚ ਕੇ ਲੱਤ ਮਾਰਦਾ ਇੱਕ ਸੁੱਤੇ ਮੁਸਾਫਰ ਨੂੰ, ਕਿ ਇਹ ਬੰਦਾ ਗਿਆਨ ਦੀਆਂ ਗੱਲਾਂ ਨਾਲ ਸਿੱਖਣ ਵਾਲਾ ਸੀ। ਜੋ ਗਿਆਨ ਦੀ ਗੱਲ ਸਿੱਖਣ ਵਾਲਾ ਹੁੰਦਾ ਹੈ, ਉਹ ਕਿਸੇ ਨੂੰ ਸੀਨੇ ਦੇ ਵਿੱਚ ਲੱਤ ਨਹੀਂ ਮਾਰਦਾ ਹੁੰਦਾ, ਉਹ ਸੂਝਵਾਨ ਹੁੰਦਾ ਹੈ। ਉਹ ਤੇ ਖਿੱਚ ਕੇ ਸੀਨੇ 'ਚ ਲੱਤ ਮਾਰੀ ਹੈ ਔਰ ਗਾਲ ਵੀ ਕੱਢੀ ਹੈ। ਗਿਆਨ ਦਾ ਅਸਰ ਕਬੂਲ ਕਰਨ ਵਾਲਾ ਮਨੁੱਖ ਆਪਣੀ ਜ਼ਬਾਨ 'ਚੋਂ ਗਾਲ ਨਹੀਂ ਕੱਢਦਾ ਹੁੰਦਾ। ਗਿਆਨ ਦਾ ਅਸਰ ਕਬੂਲ ਕਰਨ ਵਾਲਾ ਕਿਸੇ ਨੂੰ ਸੀਨੇ ਦੇ 'ਚ ਲੱਤ ਨਹੀਂ ਮਾਰ ਸਕਦਾ। ਪਰ ਮਾਰੀਏ ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਇਹ ਕੌਣ ਮਹਾਨ ਕਾਫਰਾਂ ਦਾ ਕਾਫਰ ਸੁੱਤਾ ਪਿਆ ਔਰ ਸੀਨੇ ਦੇ ਵਿੱਚ ਖਿੱਚ ਕੇ ਲੱਤ ਮਾਰੀ ਗੁਰੂ ਨਾਨਕ ਦੇ। ਇਹ ਦੋ ਕੰਮ ਉਹੀ ਕਰ ਸਕਦਾ ਹੈ ਜਿਹਦੇ ਤੇ ਗਿਆਨ ਦਾ ਕੋਈ ਅਸਰ ਨਹੀਂ। ਮੈਂ ਫਿਰ ਅਰਜ਼ ਕਰਾਂ, ਜੋ ਗਿਆਨ ਦਾ ਅਸਰ ਕਬੂਲ ਕਰਦੇ ਨੇ, ਕੁਝ ਹਿਰਦੇ ਕੋਮਲ ਹੁੰਦੇ ਨੇ। ਜੋ ਭਗਤੀ ਤੇ ਪ੍ਰੇਮ ਤੋਂ ਮੁਤਾਸਰ ਹੁੰਦੇ ਨੇ, ਥੋੜੇ ਜਿਹਾ ਹਲੇਮ ਹੁੰਦੇ ਨੇ। ਜੋ ਕੀਰਤਨ ਤੇ ਗਿਆਨ ਦਾ ਅਸਰ ਕਬੂਲ ਕਰ ਲੈਂਦੇ ਨੇ, ਇਹ ਥੋੜੀ ਜਿਹਾ ਸੂਝ-ਬੂਝ ਰੱਖਣ ਵਾਲੇ ਹੁੰਦੇ ਨੇ। ਪਰ ਜਹਾਂ ਦਿਦ ਕੋਟ, ਜਿੱਥੇ ਕਰੋੜਾਂ ਢੀਠ ਹੋਵਨ, ਬਿਲਕੁਲ ਢੀਠ ਮੂੜ, ਬਿਲਕੁਲ ਠੋਸ ਪੱਥਰ, ਆਪਣੀ ਥਾਂ ਤੋਂ ਕੋਈ ਹਿਲਣਾ ਜੁਲਣਾ ਨਹੀਂ। ਜਹਾਂ ਦਿਦ ਕੋਟ ਤਹਾਂ ਕਰਾਮਾਤ ਤੋਪ ਸੰਗ। ਫਿਰ ਉੱਥੇ ਸਤਿਗੁਰ ਕਰਾਮਾਤ ਦੀ ਤੋਪ ਅੱਗੇ ਕਰਦੇ ਨੇ ਸਿਰਫ ਸੱਚ ਦੇ ਪ੍ਰਚਾਰ ਲਈ। ਜੇ ਪੰਜਾ ਨਾ ਲਾਂਦੇ ਉਸ ਪੱਥਰ ਦੇ ਵਿੱਚ, ਵਲੀ ਕੰਧਾਰੀ ਨੇ ਨਹੀਂ ਝੁਕਣਾ ਸੀ। ਉਹ ਕੋਈ ਵੀ ਗਿਆਨ ਦੀ ਗੱਲ ਕਬੂਲ ਕਰਨ ਨੂੰ ਤਿਆਰ ਨਹੀਂ ਸੀ। ਔਰ ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਪਿਆਸੇ ਬੰਦੇ ਨੂੰ ਜਿਹੜਾ ਪਾਣੀ ਪਿਲਾ ਕੇ ਰਾਜ਼ੀ ਨਹੀਂ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਹਿਰਦਾ ਕਿਤਨਾ ਕਠੋਰ ਹੋਣਾ ਹੈ। ਭਾਵੇਂ ਤਪੱਸਿਆ ਪਿਆ ਕਰਦਾ ਸੀ, ਭਾਵੇਂ ਬੰਦਗੀ ਪਿਆ ਕਰਦਾ ਹੈ, ਗਰਮੀ ਦੇ ਵਿੱਚ ਇਤਨਾ ਉੱਚਾ ਚੜ੍ਹ ਕੇ ਮਰਦਾਨਾ ਗਿਆ ਤੇ ਪਾਣੀ ਮੰਗਦਾ ਹੈ। ਹਾਲਾਂਕਿ ਉਹਦੇ ਕੋਲ ਉੱਥੇ ਬਾਉਲੀ ਸੀ, ਸਰੋਵਰ ਸੀ। ਕਹਿੰਦਾ ਨਹੀਂ, ਪਾਣੀ ਨਹੀਂ ਪੀ ਸਕਦੇ ਤੁਸੀਂ, ਕਿਉਂਕਿ ਤੁਸੀਂ ਮੁਸਲਮਾਨ ਹੋ ਕੇ ਉਸ ਦੇ ਪਿੱਛੇ ਚੱਲ ਰਹੇ ਹੋ, ਕੀਰਤਨ ਕਰਦੇ ਹੋ ਜੋ ਮੁਸਲਮਾਨ ਨਹੀਂ ਹੈ, ਪਾਣੀ ਨਹੀਂ ਪੀ ਸਕਦੇ। ਇਹ ਗੱਲ ਕੋਈ ਤੰਗ ਦਿਲ ਤੇ ਕਠੋਰ ਬੰਦਾ ਹੀ ਕਹਿ ਸਕਦਾ ਕਿ ਪਿਆਸਾ ਆਇਆ ਤੇ ਉਹਨੂੰ ਪਾਣੀ ਵੀ ਨਹੀਂ ਪੀਣ ਦੇਣਾ।
ਇਸ ਤਰ੍ਹਾਂ ਦੇ ਬੰਦਿਆਂ ਦੇ ਉੱਤੇ ਗਿਆਨ, ਪ੍ਰੇਮ, ਸ਼ਰਧਾ ਦਾ ਕੋਈ ਅਸਰ ਨਹੀਂ ਆਉਂਦਾ। ਤੋ ਕੁਦਰਤੀ ਗੱਲ ਹੈ, ਕਰਾਮਾਤ ਤੇ ਦਿਖਾਣੀ ਸੀ। ਪੰਜਾ ਅਜੇ ਵੀ ਲੱਗਿਆ ਪਿਆ, ਸ਼ਾਇਦ ਤੁਹਾਡੇ ਚੋਂ ਕਈਆਂ ਨੇ ਦਰਸ਼ਨ ਕੀਤੇ ਹੋਣ। ਇਹ ਦਾਸ ਦਾ ਜਿੱਥੋਂ ਇਲਾਕਾ ਪਿੱਛੇ ਰਹਿ ਗਿਆ ਪਠਾਨਿਸਤਾਨ ਦਾ, ਉਸ ਤੋਂ ਬਿਲਕੁਲ ਨੇੜੇ ਸੀ ਪੰਜਾ ਸਾਹਿਬ। ਸਕੂਲ ਦੇ ਜਦ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਸਨ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਦੋਂ ਦਾਸ 5-10 ਦਿਨਾਂ ਲਈ ਉੱਥੇ ਜਾਂਦਾ ਹੁੰਦਾ ਸੀ, ਛੋਟੀ ਜਿਹੀ ਉਮਰ ਦੇ ਚ ਵੀ। ਸਕੂਲ ਦੇ ਬੱਚਿਆਂ ਦੇ ਨਾਲ ਕਦੀ ਕਦੀ, ਕਦੀ ਆਪਣੇ ਪਿਤਾ ਨਾਲ। ਉਹ ਜਗ੍ਹਾ ਬੜੀ ਰੂਹਾਨੀ ਸੀ। ਅਦਕੀ ਤੇ ਜਦ ਮੈਂ ਗਿਆ, ਦੇਖ ਕੇ ਹੈਰਾਨ ਹੋਇਆ। ਉਹ ਜੋ ਦੁਕਾਨਾਂ ਸਨ ਜਿੱਥੇ ਗੁਟਕੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੀੜਾਂ ਮਿਲਦੀਆਂ ਸਨ, ਉੱਥੇ ਗਊਆਂ ਟੰਗੀਆਂ ਹੋਈਆਂ, ਗਊਆਂ ਦਾ ਮਾਸ, ਕਸਾਬ ਖਾਨਾ। ਔਰ ਜਿੱਥੇ ਮੁਸਾਫਰ ਆਰਾਮ ਕਰਦੇ ਸਨ, ਉੱਥੇ ਮੈਂ ਕਾਫੀ ਸਿਗਰਟ ਤੇ ਬੀੜੀਆਂ ਵੀ ਦੇਖੀਆਂ। ਮੈਂ ਕਿਹਾ ਨਹੀਂ, ਇਹ ਕੀ ਹੋ ਰਿਹਾ ਹੈ? 40-45 ਸਾਲ ਤੋਂ, ਅੱਜ 50 ਸਾਲ ਤੋਂ ਅਰਦਾਸ ਜ਼ਰੂਰ ਕਰਦੇ ਪਏ ਹਾਂ, ਜਿਹੜੇ ਜਿਹੜੇ ਗੁਰਧਾਮ, ਅਸਥਾਨ, ਗੁਰਤੀਰਥ ਪੰਥ ਤੋਂ ਵਿਛੋੜੇ ਗਏ ਨੇ, ਖੁੱਲੀ ਸੇਵਾ ਸੰਭਾਲਤਾ ਦਾ ਦਾਨ ਹੇ ਪਾਤਸ਼ਾਹ ਪੰਥ ਦੀ ਝੋਲੀ 'ਚ ਪਾਓ। ਪਤਾ ਨਹੀਂ ਕੀ ਭਾਣਾ ਵਰਤੇਗਾ। ਰੋਜ਼ ਜੋ ਇਤਨੀ ਅਰਦਾਸ ਹੋ ਰਹੀ ਹੈ ਕਿ ਖਾਲੀ ਤੇ ਨਹੀਂ ਜਾਣੀ, ਕੁਝ ਨਾ ਕੁਝ ਤੇ ਹੋਣਾ ਹੈ। ਮੈਂ ਆਪਣੇ ਅਕੀਦੇ ਨਾਲ ਕਹਿਣਾ ਕਿ ਅਰਦਾਸ ਅਗਰ 500 ਬੰਦਾ ਕਰਦਾ ਤੇ ਇੱਕ ਦੋ ਬੰਦਿਆਂ ਦੇ ਤੇ ਦਿਲ ਚੋਂ ਹੀ ਨਿਕਲਦੀ ਹੈ, ਤੇ ਇਹ ਵਿਅਰਥ ਨਹੀਂ ਜਾਣੀ, ਕੁਛ ਨਾ ਕੁਛ ਰੂਪ ਤੇ ਬਣੇਗਾ, ਕੁਛ ਨਾ ਕੁਛ ਤਾਂ ਹੈ ਗੱਲ ਹੋਵੇਗੀ। ਕਰਾਮਾਤ ਹੈ। ਹਜ਼ਾਰਾਂ ਮਨੁੱਖਾਂ ਨੇ ਉਸ ਪੰਜੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਬਚਪਨ ਦੇ ਵਿੱਚ ਦਾਸ ਗੱਲਾਂ ਸੁਣਦਾ ਹੁੰਦਾ ਸੀ, ਪੰਜਾ ਨਹੀਂ ਟੁੱਟਿਆ। ਛੈਣਿਆਂ ਨਾਲ ਤੋੜਨ ਦੀ ਕੋਸ਼ਿਸ਼ ਕੀਤੀ, ਨਹੀਂ ਟੁੱਟਿਆ। ਇੱਕ ਹੋਰ ਕਰਾਮਾਤ ਦੀ ਤੋਪ ਨੈਨੀਤਾਲ ਤੋਂ ਥੋੜਾ ਜਿਹਾ ਸੱਜੇ ਪਾਸੇ ਤਲਹਟੀ ਦੇ ਵਿੱਚ ਗੁਰਦੁਆਰਾ ਰੇਠਾ ਸਾਹਿਬ। ਰੇਠੇ ਤੇ ਕੌੜੇ ਹੀ ਹੁੰਦੇ ਨੇ, ਪਰ ਉੱਥੇ ਮਿੱਠੇ ਨੇ। ਰੇਠਾ ਕੌੜਾ ਜ਼ਾਹਿਰ ਹੁੰਦਾ ਹੈ, ਮਿੱਠਾ ਹੈ, ਅੱਜ ਵੀ ਮਿੱਠਾ ਹੈ। ਦਾਸ ਕਈ ਦਫਾ ਉੱਥੋਂ ਪ੍ਰਸ਼ਾਦ ਲਿਆਇਆ ਹੈ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਔਰ ਇਸੇ ਤਰੀਕੇ ਨਾਲ ਉਹ ਪੰਜਾ ਫਿਰ ਇਹ ਮੱਕਾ ਕਲਾ ਦਿਖਾਈ। ਅਸੀਂ ਭਾਈ ਗੁਰਦਾਸ ਨੂੰ ਮੰਨਦੇ ਹਾਂ, ਭਾਈ ਸਾਹਿਬ ਕਹਿੰਦੇ ਨੇ ਕਲਾ ਦਿਖਾਈ, ਕਰਾਮਾਤ ਦਿਖਾਈ। ਮੱਕੇ ਦੇ ਬਦੂ, ਮੋਟਾ ਦਿਮਾਗ, ਕਿੱਥੇ ਗਿਆਨ ਦੀ ਗੱਲ ਕਿਸ ਨੇ ਸੁਣਨੀ ਸੀ? ਵਿਚਾਰ ਲਈ ਕੋਈ ਥਾਂ ਨਹੀਂ ਸੀ। ਅੱਜ ਦੇ ਇਸ ਸਾਇੰਸ ਦੇ ਯੁੱਗ ਦੇ ਵਿੱਚ ਵੀ ਕਹਿੰਦੇ ਨੇ ਇਸਤਰੀ ਬੁਰਕੇ ਚ ਹੋਣੀ ਚਾਹੀਦੀ ਹੈ। ਉਹ ਕਸ਼ਮੀਰ ਦੇ ਜਬਰਨ ਬੁਰਕਾ ਲਿਆ ਰਹੇ ਨੇ।
ਕਾਲਜਾਂ ਦੇ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ, ਸਕੂਲ ਦੇ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ। ਜਿਹੜੀ ਸੂਰਜ ਦੀ ਰੋਸ਼ਨੀ ਹੈ ਉਹ ਵੀ ਇਹਨਾਂ ਕੋਲ ਖੋਵੋ, ਜਿਹੜੀ ਖੁੱਲੀ ਹਵਾ ਹੈ ਇਹਦੇ 'ਚ ਵੀ ਜੀਵਣਾ ਇਹਨਾਂ ਦਾ ਹਰਾਮ ਕਰੋ। ਅੱਜ ਦੇ ਯੁੱਗ ਦੇ ਵਿੱਚ ਐਸੇ ਬੰਦਿਆਂ ਦੇ ਉੱਤੇ ਕੋਈ ਗਿਆਨ ਧਿਆਨ ਦਾ ਅਸਰ ਨਹੀਂ ਹੋਣਾ ਸੀ। ਐਸੇ ਬੰਦੇ ਦਲੀਲਾਂ ਤੋਂ ਮੁਤਾਸਰ ਨਹੀਂ ਹੋਣੇ ਸਨ। ਇਹ ਬਦੋ ਕੁਦਰਤੀ ਗੱਲ ਹੈ, ਕੋਈ ਕਰਾਮਾਤ। ਤਮਾਮ ਮੁਗਲ ਬਾਦਸ਼ਾਹ ਵੀ ਗੁਰੂਆਂ ਨੂੰ ਇਹੀ ਕਹਿੰਦੇ ਰਹੇ, ਕੋਈ ਕਰਾਮਾਤ ਦਿਖਾਓ। ਉਹ ਮੁਤਾਸਰ ਕਰਾਮਾਤ ਤੋਂ ਹੁੰਦੇ ਨੇ। ਸਤਿਗੁਰ ਨੇ ਉੱਥੇ ਫਿਰਿਆ ਮੱਕਾ ਕਲਾ ਦਿਖਾਈ, ਕਿਧਰੇ ਪੰਜਾ, ਕਿਧਰੇ ਰੇਠਿਆਂ ਦਾ ਮਿੱਠਾ ਹੋਣਾ, ਕਿਧਰੇ ਜੋਗੀਆਂ ਦੇ ਨਾਲ ਚਰਚਾ ਦੇ ਵਿੱਚ ਆਪਣਾ ਪ੍ਰਤਾਪ ਪ੍ਰਗਟ ਕਰਨਾ। ਹਜ਼ਾਰਾਂ ਐਸੀਆਂ ਗਾਥਾਵਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ। ਔਰ ਅਫਗਾਨਿਸਤਾਨ ਤੋਂ ਲੈ ਕੇ ਅਰਬ ਦੀ ਜਿਹੜੀ ਸਾਰੀ ਯਾਤਰਾ ਹੋਈ ਹੈ, ਪਤਾ ਨਹੀਂ ਕੈਸੀਆਂ ਕੈਸੀਆਂ ਉੱਥੇ ਝਲਕਾਂ ਕਰਾਮਾਤਾਂ ਦੀਆਂ, ਕਿਉਂਕਿ ਰਸਤੇ 'ਚ ਤਰ੍ਹਾਂ ਤਰ੍ਹਾਂ ਦੇ ਲੁਟੇਰੇ, ਡਾਕੂ। ਇਹ ਸਤਿਗੁਰ ਦੀ ਆਪਣੀ ਕਲਾ ਸੀ ਜੋ ਵਰਤਦੀ ਰਹੀ ਹੈ। ਤੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਜਹਾਂ ਦਿਦ ਕੋਟ ਤਹਾਂ ਕਰਾਮਾਤ ਤੋਪ ਸੰਗ, ਢਾਏ ਕੇ ਮੈਦਾਨ ਕੀਨ ਮਿਲੇ ਅਲਹਾਰਿਆ। ਬਖਸ਼ਿਸ਼ ਦਾ ਇਹ ਜਿਹੜਾ ਚੌਥਾ ਖੰਡ ਹੈ, ਇਹਦੇ 'ਚ ਬੋਲਾਂ ਦੇ ਵਿੱਚ ਬਰਕਤ ਆਉਂਦੀ ਹੈ, ਹੱਥਾਂ ਦੇ ਵਿੱਚ ਬਰਕਤ ਆਉਂਦੀ ਹੈ, ਕਦਮਾਂ ਦੇ ਵਿੱਚ ਕ੍ਰਾਂਤੀ ਆਉਂਦੀ ਹੈ। ਜ਼ੋਰਦਾਰ ਬਚਨ ਆਉਂਦੇ ਨੇ ਔਰ ਜ਼ੋਰਦਾਰ ਮਨ ਦੀ ਸੋਚਣੀ ਆਉਂਦੀ ਹੈ। ਕਦਮ ਜਿੱਥੇ ਟਿਕਦੇ ਨੇ ਜ਼ਮੀਨ ਨੂੰ ਪਾਵਨ ਕਰਦੇ ਨੇ, ਹੱਥ ਜਿਸ ਨੂੰ ਛੂੰਹਦੇ ਨੇ ਉਹ ਕੰਮ ਸਿਰੇ ਚੜ੍ਹਦਾ ਹੈ, ਬੋਲਾਂ ਵਿੱਚ ਕ੍ਰਾਂਤੀ ਆਉਂਦੀ ਹੈ। ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ, ਤਿੱਥੇ ਜੋਧ ਮਹਾਬਲ ਸੂਰ, ਤਿਨ ਮੇ ਰਾਮ ਰਿਹਾ ਭਰਪੂਰ। ਜਿਨ੍ਹਾਂ ਦੇ ਰੋਮ ਰੋਮ ਵਿੱਚ ਰਾਮ ਭਰਪੂਰ ਆਉਂਦਾ ਹੈ, ਕੋਈ ਜੋਧੇ, ਕੋਈ ਮਹਾਬਲੀ, ਕੋਈ ਸੂਰਮੇ ਇਸ ਕਰਮ ਖੰਡ ਤੱਕ ਪਹੁੰਚਦੇ ਨੇ। ਤਿੱਥੇ ਸੀਤੋ ਸੀਤਾ ਮਹਿਮਾ ਮਾਹੈ, ਗੁਰਬਾਣੀ ਗ੍ਰਾਮਰ ਦੇ ਮੁਤਾਬਕ ਤਿੱਥੇ ਸੀਤਾ ਤੇ ਸੀਤਾ ਦਾ ਪਤੀ ਸੀਤੋ ਰਾਮ, ਐਸੇ ਪੁਰਸ਼ਾਂ ਦੀ ਮਹਿਮਾ ਗਾਇਨ ਪਿਆ ਕਰਦਾ ਹੈ ਜੋ ਕਰਮ ਖੰਡ ਵਿੱਚ ਪਹੁੰਚ ਗਏ ਨੇ, ਜੋ ਬਖਸ਼ਿਸ਼ ਦੇ ਪਾਤਰ ਬਣ ਗਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ੁਰ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਸ਼ਿਵ ਜੀ ਦੀ ਸਵੇਰੇ ਦੀ ਜਿਹੜੀ ਪ੍ਰਾਰਥਨਾ ਨਾ, ਸਵੇਰੇ ਦੀ, ਸਵੇਰੇ ਧਿਆਨ ਸਾਧਨਾ ਤੋਂ ਬਾਅਦ ਉਹ ਜੋ ਪ੍ਰਾਰਥਨਾ ਕਰਦਾ, ਜਿਸ ਨੂੰ ਅਸੀਂ ਅਰਦਾਸ ਕਹਿੰਦੇ ਹਾਂ, ਉਹ ਜਦ ਪ੍ਰਾਰਥਨਾ ਕਰਦਾ ਤੇ ਕਹਿੰਦਾ, ਹੇ ਭਗਵਾਨ, ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਾ, ਅੱਜ ਦਿਨ ਮੇਰਾ ਖਾਲੀ ਨਾ ਜਾਏ, ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਾਏ। ਸ਼ਿਵ ਜੀ ਦੀ ਪ੍ਰਾਰਥਨਾ ਹੁੰਦੀ ਸੀ।
ਔਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਲਿਖਦੇ ਨੇ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਵਰ, ਲੱਭਦਾ ਹੈ ਕੋਈ ਮਿਲੇ ਮੈਂ ਉਸ ਦੇ ਦਰਸ਼ਨ ਕਰਾਂ। ਅਸੀਂ ਵੀ ਆਪਣੀ ਅਰਦਾਸ ਦੇ ਜੋ ਸਤਿਗੁਰ ਦੇ ਅੱਗੋਂ ਕਰਦੇ ਹਾਂ, ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਤੇ ਅਰਦਾਸ ਦੇ ਵਿੱਚ ਅਸੀਂ ਵੀ ਸ਼ਬਦ ਜੋੜੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਵਰ, ਬ੍ਰਹਮ ਗਿਆਨੀ ਆਪ ਪਰਮੇਸ਼ਵਰ। ਸ਼ਿਵ ਜੀ ਲੱਭਦਾ ਫਿਰਦਾ ਬ੍ਰਹਮ ਗਿਆਨੀ ਨੂੰ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਸੀਤਾ ਮਹਿਮਾ ਗਾ ਰਹੀ ਹੈ, ਸੀਤਾ ਦਾ ਪਤੀ ਰਾਮ ਉਸ ਦੀ ਮਹਿਮਾ ਗਾ ਰਿਹਾ। ਲਮਕਾਵਾ ਨਾ ਭਾਵ ਇਸ ਖੰਡ ਦੇ ਵਿੱਚ ਪਹੁੰਚ ਕੇ ਮਨੁੱਖ ਬਰਕਤਾਂ ਵਾਲਾ ਹੋ ਜਾਂਦਾ ਹੈ। ਸਿੱਧੀਆਂ ਆਉਂਦੀਆਂ ਨੇ ਇਸ ਦੇ ਕੋਲ, ਬੋਲਾਂ ਦੇ ਵਿੱਚ ਬਰਕਤ ਆਉਂਦੀ ਹੈ। ਇੱਥੇ ਜਿਹੜੇ ਪਹੁੰਚਦੇ ਨੇ ਦੇਵੀ ਦੇਵਤੇ ਉਹਨਾਂ ਦੀ ਉਪਮਾ ਗਾਇਨ ਕਰਦੇ ਨੇ। ਇਸ ਤਰ੍ਹਾਂ ਦੇ ਪੁਰਸ਼ ਦੇ ਰੋਮ ਰੋਮ ਦੇ ਵਿੱਚ ਰਾਮ ਭਰਪੂਰ ਹੁੰਦਾ ਹੈ। ਔਰ ਇਹ ਜਪ ਜਦ ਜਾਰੀ ਰਹਿੰਦਾ ਇਸ ਢੰਗ ਦਾ, ਇੱਕ ਦਿਨ ਸੁਤੇ ਸਿੱਧ ਐਸਾ ਹੁੰਦਾ ਹੈ ਕਿ ਥੋੜਾ ਜਿਹਾ ਜਿਹੜਾ ਪੜਦਾ ਸੀ ਉਹ ਵੀ ਹਟ ਜਾਂਦਾ ਹੈ। ਇਸ ਤਰ੍ਹਾਂ ਦਾ ਪੁਰਸ਼ ਕਹਿ ਦਿੰਦਾ ਹੈ ਕਿ ਮੈਂ ਸਾਗਰ ਹੋ ਗਿਆ, ਹੁਣ ਬੂੰਦ ਮੈਂ ਨਹੀਂ ਰਿਹਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। RAM Kabira ਏਕ ਭਏ ਹੈ, ਕੋਈ ਨ ਸਕੇ ਪਛਾਨੀ। ਹੁਣ ਇਹ ਸੱਚ ਦਾ ਸਰੂਪ ਹੋ ਜਾਂਦਾ ਹੈ ਔਰ ਇਹ ਸੱਚ ਦੇ ਚ ਲੀਨ ਹੋ ਜਾਂਦਾ ਹੈ। ਸੱਚ ਇਸ ਦੇ ਹਿਰਦੇ ਚ ਪ੍ਰਗਟ ਹੋ ਜਾਂਦਾ ਹੈ। ਸੱਚ ਖੰਡ ਵਸੇ ਨਿਰੰਕਾਰ, ਉਸ ਅਵਸਥਾ ਦੇ ਚ ਹਿਰਦੇ ਦੇ ਚ ਵਸਦਾ ਹੈ ਸੱਚ। ਸੱਚ ਦੀ ਉਹ ਮੂਰਤੀ ਹੋ ਜਾਂਦਾ ਹੈ, ਸੱਚ ਦਾ ਉਹ ਸਰੂਪ ਹੋ ਜਾਂਦਾ ਹੈ। ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਉਸ ਦੇ ਦਰਸ਼ਨ ਹੀ ਪਰਮਾਤਮਾ ਦੇ ਦਰਸ਼ਨ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੇ। ਪਰਮਾਤਮਾ ਕੌਣ ਹੈ, ਕਿਸ ਤਰ੍ਹਾਂ ਪਤਾ ਚਲੇ? ਸਾਧੂ ਤੋਂ ਪਤਾ ਚਲੇਗਾ। ਤਾਂ ਸਾਧੂ ਤੋਂ ਕਿਸ ਤਰ੍ਹਾਂ ਪਤਾ ਚਲੇਗਾ? ਉਸਦੇ ਗੁਣਾਂ ਕਰਕੇ ਪਤਾ ਚਲੇਗਾ। ਸੂਰਜ ਦਾ ਚਾਨਣਾ ਫੈਲਦਾ ਹੈ ਕਿਰਨਾਂ ਦੇ ਰਾਹੀਂ, ਪਰਮਾਤਮਾ ਦਾ ਨੂਰ ਫੈਲਦਾ ਹੈ ਗੁਣਾਂ ਦੇ ਰਾਹੀਂ। ਔਰ ਇਹ ਗੁਣ ਜਿੱਥੇ ਵੀ ਪ੍ਰਗਟ ਹੋ ਜਾਣ, ਉਹ ਗੁਣ ਪਰਮਾਤਮਾ ਹੈ, ਈਸ਼ਵਰ ਨੇ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਇਸ ਸਟੇਜ ਤੇ ਪਹੁੰਚਿਆ ਹੋਇਆ ਮਨੁੱਖ ਕਤਈ ਨਹੀਂ ਕਹਿੰਦਾ ਕਿ ਚਾਨਣਾ ਮੇਰਾ ਹੈ, ਉਹ ਤਾਂ ਕਹਿੰਦਾ ਸੂਰਜ ਦਾ ਹੈ। ਇਹ ਗੁਣ ਮੇਰੇ ਨਹੀਂ ਨੇ, ਪਰਮਾਤਮਾ ਦੇ ਨੇ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਇਤਨੀ ਨਿਰਮਾਣਤਾ ਉਸ ਦੇ ਅੰਦਰ ਆ ਜਾਂਦੀ ਹੈ। ਉਹ ਜਿਹੜੀ ਗੁਣਾਂ ਦੀ ਝਲਕ ਹੈ, ਚਾਨਣੇ ਦੀ ਝਲਕ ਹੈ, ਪ੍ਰਕਾਸ਼ ਦੀ ਝਲਕ ਹੈ, ਇਹ ਵਾਸਤਵਿਕ ਪਰਮਾਤਮਾ ਦੀ ਝਲਕ ਹੈ। ਉਸ ਦੇ ਕੋਲ ਬੈਠਦੇ ਕੁਝ ਪਰਮਾਤਮਾ ਚੇਤੇ ਵੀ ਆਂਦਾ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।